ਅਮ ਪਹਿਲਾਂ ਤਾਂ ਆਏ ਹੋਏ ਸਾਰੇ ਸੱਜਣਾਂ ਨੂੰ, ਸਾਰੇ ਚੈਨਲਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਜੀਤ ਸਿੰਘ ਜਰਮਨੀ ਤੋਂ, ਤੇ ਆਪਣਾ ਜਿਹੜਾ ਮੇਨ ਗੱਲ ਹੈਗੀ ਹੈ ਵੀ ਪੰਜ ਆਬ ਮੈਗਜ਼ੀਨ ਆ ਜਿਹੜਾ, ਉਹਦਾ ਮੈਂ ਚੀਫ ਐਡੀਟਰ ਆ, ਤੇ ਆ ਉਹਦੀ ਪਿਕਚਰ ਆ ਪਹਿਲੇ ਐਡੀਸ਼ਨ ਦੀ ਜਿਹੜੀ ਆ। ਤੇ ਡਾਕਟਰ ਸੁਰਜੀਤ ਸਿੰਘ ਜੀ ਜਰਮਨੀ, ਜਿਹੜੇ ਇਹਨਾਂ ਦੇ ਸਾਡੇ ਸਹਿ ਸੰਪਾਦਕ ਆ ਤੇ ਕੋ ਫਾਊਂਡਰ ਆ, ਤੇ ਜਰਮਨ ਤੋਂ ਅਸੀਂ ਫਰੈਂਕਫਰਟ ਦੇ ਲਾਗੇ ਅਸੀਂ ਰਹਿੰਦੇ ਆ, ਤੇ ਉੱਥੋਂ ਅਸੀਂ ਇਹ ਮੈਗਜ਼ੀਨ ਜਿਹੜਾ ਅਸੀਂ ਚਲਾਉਂਦੇ ਆ ਇਹਨੂੰ, ਤੇ ਇਹਦੀ ਫ੍ਰੀ ਸੇਵਾ ਜਿਹੜੀ ਆ ਪੰਜਾਬ ਦੇ ਵਿੱਚ ਕਰਦੇ ਆ। ਇਹਦਾ ਮੇਨ ਮੁੱਦਾ ਜਿਹੜਾ ਪੰਜਾਬ ਮੈਗਜ਼ੀਨ ਦਾ ਹੈਗਾ ਆ, ਉਹ ਇਹ ਆ ਕਿ ਆਪਣੀ ਜਿਹੜੀ ਯੰਗ ਜਨਰੇਸ਼ਨ ਆ ਉਹਨੂੰ ਆਪਣੇ ਇਤਿਹਾਸ ਦੇ ਨਾਲ ਜੋੜਿਆ ਜਾਵੇ। ਉਹਦੇ ਵਿੱਚ ਨਵਾਂ ਇਤਿਹਾਸ ਤੇ ਪੁਰਾਣਾ ਇਤਿਹਾਸ, ਮੇਨ ਸਾਡਾ ਮੁੱਦਾ ਜਿਹੜਾ ਇਹ ਆ ਵੀ ਇਤਿਹਾਸ ਤੋਂ ਜਾਣੂ ਕਰਾਇਆ ਜਾਵੇ, ਪਲੱਸ ਗੁਰਬਾਣੀ ਤੋਂ ਜਾਣੂ ਕਰਾਇਆ ਜਾਵੇ, ਤੇ ਪਲੱਸ ਜਿਹੜੇ ਪੰਜਾਬ ਦੇ ਕਰੰਟ ਮੁੱਦੇ ਆ ਉਹਨਾਂ ਬਾਰੇ ਨੌਲੇਜ ਦਿੱਤੀ ਜਾਵੇ।
ਇਹ ਮੈਗਜ਼ੀਨ 'ਚ ਕੀ ਕੀ ਦਰਸਾਇਆ ਗਿਆ ਤੇ ਕਿਉਂ ਲੋੜ ਪਈ ਮੈਗਜ਼ੀਨ ਦੀ?
ਮੈਗਜ਼ੀਨ ਦੇ ਵਿੱਚ ਇਹਦੀ ਲੋੜ ਤਾਂ ਪਈ ਕਿ ਪਿਛਲੇ ਸਮੇਂ ਤੋਂ ਉੱਥੇ ਮੈਂ ਦੇਖ ਰਿਹਾ ਸੀਗਾ ਕਿ ਜਿਹੜੇ ਯੰਗ ਬੱਚੇ ਇੱਥੇ ਪੰਜਾਬ ਤੋਂ ਜਾਂਦੇ ਸਾਡੇ ਕੋਲ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਗੱਲਬਾਤ ਕਰਨ ਤੋਂ ਬਾਅਦ ਪਤਾ ਲੱਗਾ ਕਿ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਕੋਈ ਬਾਹਲੀ ਜਾਣਕਾਰੀ ਨਹੀਂ। ਉਹਨਾਂ ਦੇ ਨਾਲ ਕੁਝ ਬੱਚਿਆਂ ਦੇ ਨਾਲ ਤਾਂ ਬਿਲਕੁਲ ਉਹਨਾਂ ਦੇ ਪਿੰਡ ਦੇ ਵਿੱਚ ਕੁਝ ਐਸੇ ਹਾਦਸੇ ਹੋਏ ਜਿਹਨਾਂ ਬਾਰੇ ਉਹਨਾਂ ਨੂੰ ਬਿਲਕੁਲ ਪਤਾ ਨਹੀਂ ਹੈਗਾ, ਤੇ ਨਾ ਤਾਂ ਪੁਰਾਣੇ ਇਤਿਹਾਸ ਬਾਰੇ ਕੋਈ ਜਾਣਕਾਰੀ, ਨਾ ਨਵੇਂ ਇਤਿਹਾਸ ਬਾਰੇ ਜਾਣਕਾਰੀ। ਸਿਰਫ ਉਹਨਾਂ ਨੂੰ ਇਹ ਪਤਾ ਸੀ ਵੀ ਅਸੀਂ ਸਿੱਖ ਹਾਂ, ਸਿੱਖਾਂ ਦੇ ਘਰ ਅਸੀਂ ਜਨਮ ਲਿਆ, ਤੇ ਇਸ ਤੋਂ ਜ਼ਿਆਦਾ ਮੈਨੂੰ ਮਹਿਸੂਸ ਹੋਇਆ ਵੀ ਇਹਨਾਂ ਨੂੰ ਜ਼ਿਆਦਾ ਨੌਲੇਜ ਹੈ ਨਹੀਂ। ਤੇ ਜਿੱਦਾਂ ਹੁਣ ਅਸੀਂ ਆ, ਸਾਡੇ ਸਾਡੇ ਘਰ ਦਾ ਮਾਹੌਲ ਬਿਲਕੁਲ ਹੋਰ ਸੀਗਾ, ਸਾਡੇ ਸਾਨੂੰ ਘਰਾਂ ਦੇ ਵਿੱਚੋਂ ਇਹ ਚੀਜ਼ਾਂ ਦਿੱਤੀਆਂ ਗਈਆਂ, ਤੇ ਮੇਰੇ ਇਹ ਸਾਰੇ ਕਹਿ ਲਓ ਵੀ ਮੇਰੀ ਜਿਹੜੀ ਇਸ ਟਾਈਮ ਜਿਹੜੀ ਧਾਰਮਿਕ ਬਿਰਤੀ ਆ, ਇਹਦੇ ਮਗਰ ਮੇਰੇ ਮਾਂ-ਬਾਪ ਦਾ ਬਹੁਤ ਵੱਡਾ ਹੱਥ ਆ, ਕਿਉਂਕਿ ਮੈਨੂੰ ਇਹ ਚੀਜ਼ਾਂ ਵਿਰਸੇ 'ਚੋਂ ਮਿਲੀਆਂ। ਔਰ ਉਹ ਚੀਜ਼ ਜਦੋਂ ਮੈਂ ਨਵੇਂ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹ ਉਸ ਚੀਜ਼ ਦੀ ਮੈਨੂੰ ਕਮੀ ਮਹਿਸੂਸ ਹੋਈ। ਮੈਂ ਕਿਹਾ ਯਾਰ ਯੰਗ ਜਨਰੇਸ਼ਨ ਆ, ਇਹਨੂੰ ਤਾਂ ਪਤਾ ਹੀ ਨਹੀਂਗਾ, ਤੇ ਜੇ ਇਦਾਂ ਹੀ ਇੱਕ ਹੋਰ ਪੀੜ੍ਹੀ ਸਾਡੀ ਚੱਲੀ ਤਾਂ ਸਾਡੇ ਲਈ ਤਾਂ ਬਹੁਤ ਵੱਡੀ ਮੁਸ਼ਕਲ ਖੜ੍ਹੀ ਹੋ ਜਾਊਗੀ। ਤੇ ਜੇ ਇਹਨਾਂ ਨੂੰ ਆਸ ਅੱਜ ਦੇ ਟਾਈਮ ਦੇ ਵਿੱਚ ਇਹਨਾਂ ਨੂੰ ਆਪਣੇ ਲਾਗੇ ਛਾਗੇ ਦੇ ਕਰੰਟ ਮੁੱਦਿਆਂ ਬਾਰੇ ਨੌਲੇਜ ਨਹੀਂ ਗੀ, ਤੇ ਜਦੋਂ ਅਗਲੀ ਜਨਰੇਸ਼ਨ ਆਈ ਉਹ ਤਾਂ ਬਿਲਕੁਲ ਕੋਰੀ ਹੋ ਜਾਊ। ਉਹਨੂੰ ਚੀਜ਼ ਨੂੰ ਫਿਰ ਮੁੱਖ ਰੱਖਦਿਆਂ ਹੋਇਆਂ ਮੈਂ ਉੱਦਣ ਕਿਹਾ ਵੀ ਸਾਨੂੰ ਕੁਛ ਕਰਨਾ ਚਾਹੀਦਾ, ਕੁਛ ਐਸਾ ਕਰਨਾ ਚਾਹੀਦਾ ਕਿ ਜਿਹਦੇ ਨਾਲ ਜਿਹੜੇ ਬੱਚੇ ਆ ਸਾਡੇ ਉਹ ਇਤਿਹਾਸ ਨਾਲ ਜੁੜਨ, ਕਿਉਂਕਿ ਉਹਨਾਂ ਨੂੰ ਉਹ ਦੱਸਿਆ ਜਾਵੇ ਕਿ ਨੌਲੇਜ ਦਿੱਤੀ ਜਾਵੇ ਕਿ ਕਿੱਦਾਂ ਆ ਤੇ ਕਿੱਦਾਂ ਨਹੀਂ। ਉਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਜਿਹੜਾ ਪੰਜ ਆਬ ਮੈਗਜ਼ੀਨ ਆ ਇਹ ਹੋਂਦ ਵਿੱਚ ਆਇਆ।
ਇਹ ਨਾਮ ਕਿਉਂ ਰੱਖਿਆ ਜੀ ਪੰਜ ਆਬ?
ਪੰਜ ਆਬ ਦੇਖੋ, ਪੰਜ ਆਬ ਜਿਹੜਾ ਆ, ਇੱਕ ਤਾਂ ਢਾਈ ਦਰਿਆ ਇੱਧਰ ਤੇ ਢਾਈ ਆਬ ਉੱਧਰ।
ਤੇ ਉੱਧਰਲਾ ਵੀ ਜਿਹੜਾ ਜੇ ਢਾਈ ਆਬ ਆ, ਉਹ 'ਤੇ ਵੀ ਅਸੀਂ ਪੰਥਕ ਦਾਅਵਾ ਰੱਖਦੇ ਹਾਂ। ਤੇ ਉਸ ਚੀਜ਼ ਨੂੰ ਮੁੱਖ ਰੱਖ ਕੇ ਅਸੀਂ ਇਹਦਾ ਨਾਮ ਪੰਜ ਆਬ ਰੱਖਿਆ, ਕਿਉਂਕਿ ਗੱਲ ਪੰਜ ਪੰਜ ਆਬ ਧਰਤੀ ਦੀ ਹੋਊਗੀ, ਤੇ ਤਾਂ ਕਰਕੇ ਇਹਦਾ ਨਾਮ ਜਿਹੜਾ ਹੈ ਇਹ ਕਾਫੀ ਸੋਚ ਵਿਚਾਰਨ ਤੋਂ ਬਾਅਦ ਪੰਜ ਆਬ ਰੱਖਿਆ ਗਿਆ।
ਸਮੇਂ ਦੀ ਕਿਤਾਬ ਨਾਲ ਕਾਫੀ ਲੋਕ ਜਾਗਰੂਕ ਹੋਣਗੇ।
ਬਿਲਕੁਲ, ਹਾਂਜੀ।
ਕਿਹੜੀ ਮੈਗਜ਼ੀਨ ਹੈ ਜੀ, ਆਨਲਾਈਨ ਉਪਲਬਧ ਹੋਏਗੀ ਜਾਂ ਕਿੱਦਾਂ?
ਤੇ ਦੇਖੋ, ਇਹ ਦੋਨੇ ਤਰ੍ਹਾਂ ਪ੍ਰੋਵਾਈਡ ਹੋਊਗੀ। ਪਹਿਲਾਂ ਜਦੋਂ ਸ਼ੁਰੂ ਦੇ ਵਿੱਚ ਅਸੀਂ ਇਹਨੂੰ ਅਕਤੂਬਰ ਦੇ ਵਿੱਚ ਪਹਿਲਾ ਐਡੀਸ਼ਨ ਆਇਆ ਸੀਗਾ ਸਾਡਾ, ਤੇ ਹਾਰਡ ਕਾਪੀ ਇਹਦੀ ਕੱਢੀ ਸੀਗੀ ਅਸੀਂ। ਤੇ ਹੁਣ ਇਹਨੂੰ ਜਿਹੜਾ ਕਰੰਟ ਟਾਈਮ ਚੱਲ ਰਿਹਾ ਆ, ਮੇ ਬੀ ਮੈਕਸੀਮਮ ਨੈਕਸਟ ਅਗਲੇ ਹਫਤੇ ਤਾਈਂ ਇਹਦੀ ਜਿਹੜੀ ਆ ਡਿਜੀਟਲ ਸਿਸਟਮ ਹੈ ਜਿਹੜਾ ਸਾਰਾ ਰੈਡੀ ਹੋ ਜਾਊਗਾ। ਤੇ ਲੇਕਿਨ ਜਿਹੜਾ ਪੰਜ ਆਬ ਮੈਗਜ਼ੀਨ ਆ, ਇਹ ਦੋਨਾਂ ਤੇ ਆਊਗਾ, ਇਹਦੀ ਹਾਰਡ ਕਾਪੀ ਵੀ ਆਊਗੀ ਔਰ ਇਹਦੀ ਆਨਲਾਈਨ ਵੀ ਆਊਗੀ। ਆਨਲਾਈਨ ਇਹਦਾ ਐਡਰੈਸ ਹੈਗਾ ਆ ਪੰਜ ਜਿਹੜਾ ਗਿਣਤੀ ਦਾ ਅੱਖਰ ਆ, ਪੰਜ ਲਿਖਣ ਤੋਂ ਬਾਅਦ double A B dot media. ਇੱਥੇ ਜਾ ਕੇ ਤੁਸੀਂ ਸਾਡੇ ਨਾਲ ਅਟੈਚ ਵੀ ਹੋ ਸਕਦੇ ਆ, ਤੇ ਉਹਦੇ ਵਿੱਚ ਮੈਗਜ਼ੀਨ ਵੀ ਹੈਗਾ ਆ ਤੇ ਹੋਰ ਵੀ ਕਾਫੀ ਸਾਰੀਆਂ ਬੁੱਕਾਂ ਜਿਹੜੀਆਂ ਉਹ ਵੀ ਹੈਗੀਆਂ।
ਜੀ, ਪੰਜਾਬ ਦੇ ਮਾਹੌਲ ਨੂੰ ਇਸ ਟਾਈਮ ਕਿੱਦਾਂ ਦੇਖ ਰਹੇ ਹੋ? ਜਿੱਦਾਂ ਦੀ ਸਥਿਤੀ ਅੱਜ ਕੱਲ੍ਹ ਬਣੀ ਹੋਈ ਹੈ, ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਅੱਜ ਕੱਲ੍ਹ ਜਿਹੜੀ ਸਥਿਤੀ ਬਣੀ ਹੋਈ ਆ, ਨਾਰਮਲ ਤਾਂ ਜਿੱਦਾਂ ਸ਼ੁਰੂ ਹੋਈ ਸੀ ਵੀ ਕਾਫੀ ਗੰਭੀਰ ਸੀਗਾ। ਪੰਜਾਬ ਦੀ ਸਥਿਤੀ ਅਸੀਂ ਹਮੇਸ਼ਾ ਜਦੋਂ ਵੀ ਦੇਖਦੇ ਹਾਂ, ਉਹਨੂੰ ਇਸ ਹਿਸਾਬ ਨਾਲ ਦੇਖਦੇ ਹਾਂ ਕਿ ਜਦੋਂ ਪੰਜਾਬ ਦੀ ਗੱਲ ਆਉਂਦੀ ਆ ਨਾ, ਤੇ ਅਸੀਂ ਉੱਧਰਲੇ ਪੰਜਾਬ ਨੂੰ ਵੀ ਉਸੇ ਅੱਖ ਨਾਲ ਦੇਖਦੇ ਹਾਂ ਜੇ ਅਸੀਂ ਇੱਧਰਲੇ ਪੰਜਾਬ ਨੂੰ ਦੇਖਦੇ ਹਾਂ। ਤੇ ਜੇ ਤਾਂ ਨੁਕਸਾਨ ਇੱਧਰ ਦਾ ਪੰਜਾਬ ਦਾ ਹੁੰਦਾ ਤਾਂ ਵੀ ਸਾਨੂੰ ਓਨਾ ਦਾ ਔਖਾ, ਜੇ ਉੱਧਰਲੇ ਪੰਜਾਬ ਦਾ ਹੁੰਦਾ ਤਾਂ ਤਾਂ ਵੀ ਸਾਨੂੰ ਓਨਾ ਦਾ ਔਖਾ। ਔਰ ਇਸ ਗੱਲ 'ਤੇ ਅਸੀਂ ਹਮੇਸ਼ਾ ਹੀ ਜ਼ੋਰ ਦਿੰਦੇ ਹਾਂ ਕਿ ਕੋਈ ਵੀ ਆ ਕਨਫਲਿਕਟ ਆ ਜਿਹੜੀ, ਉਹਨੂੰ ਟਾਲਿਆ ਜਾਵੇ ਤਾਂ ਕਿ ਦੋਨਾਂ ਪਾਸਿਆਂ ਦੇ ਪੰਜਾਬ ਦਾ ਜਿਹੜਾ ਨੁਕਸਾਨ ਨਾ ਹੋਇਆ, ਕਿਉਂਕਿ ਨਨਕਾਣਾ ਵੀ ਇੱਕੋ ਜਿਹਾ ਤੇ ਦਰਬਾਰ ਸਾਹਿਬ ਵੀ ਇੱਕੋ ਹੀ ਆ।
ਤੇ ਸਰ, ਤੁਹਾਡੇ ਵੱਲੋਂ ਪਹਿਲਾਂ ਵੀ ਕਾਫੀ ਕਿਤਾਬਾਂ ਲਿਖੀਆਂ ਗਈਆਂ, ਸ਼ਹੀਦਾਂ ਸਿੰਘਾਂ 'ਤੇ ਵੀ ਕਿਤਾਬ ਲਿਖੀ ਗਈ ਸੀਗੀ, ਹੁਣ ਮੈਗਜ਼ੀਨ ਹੈ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੇ ਦਲਦਲ 'ਚ ਫਸੀ ਪਈ ਹੈ, ਉਹਨਾਂ ਬਾਰੇ ਸੰਕੇਤ ਕਰਨ ਲਈ ਕੋਈ ਕਿਤਾਬ ਲਿਖੀ ਗਈ?
ਉਹਨਾਂ ਬਾਰੇ ਡਾਇਰੈਕਟ ਕਿਤਾਬ ਨਹੀਂ ਲਿਖੀ ਗਈ ਹਾਲੇ, ਲੇਕਿਨ ਅਸੀਂ ਪੰਜਾਬ ਮੈਗਜ਼ੀਨ ਦੇ ਥਰੂ ਉਹਨਾਂ ਨੂੰ ਜ਼ਰੂਰ ਸੁਨੇਹਾ ਦਿੰਦੇ ਰਹਾਂਗੇ। ਤੇ ਇਸ ਕਰਕੇ ਹੀ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਆ ਵੀ ਸਾਡੇ ਨਾਲ ਨੌਜਵਾਨ ਪੀੜ੍ਹੀ ਜੁੜੇ, ਤਾਂ ਕਿ ਮੈਨੂੰ ਨਸ਼ਿਆਂ ਬਾਰੇ ਦੇਖੋ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਇਹ, ਪਰ ਦੂਸਰੇ ਪਾਸੇ ਇਹ ਵੀ ਗੱਲ ਆ, ਮੈਨੂੰ ਆਪਣੇ ਪੰਜਾਬੀ ਖੂਨ 'ਤੇ ਇੰਨਾ ਕੁ ਮਾਣ ਜ਼ਰੂਰ ਹੈਗਾ ਆ ਕਿ ਜੇ ਅਸੀਂ ਜੇ ਅਸੀਂ ਬੱਚਿਆਂ ਨੂੰ ਸਹੀ ਸੇਧ ਦੇ ਦਈਏ ਤੇ ਉਹ ਨਸ਼ਿਆਂ ਤੋਂ ਦੂਰ ਹੋ ਸਕਦੇ ਆ।
ਜੀ।
ਹਾਂ, ਮਸਲਾ ਮਸਲਾ ਸਿਰਫ ਇਹ ਆ ਵੀ ਆਪਾਂ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਗਾਈਡ ਕਿੱਦਾਂ ਕਰਨਾ।
ਠੀਕ।
ਉਹਦਾ ਜਿਹੜੀ ਪੰਜਾਬ ਦੇ ਮੁੱਦਿਆਂ ਦੀ ਗੱਲ ਆ, ਪਾਣੀਆਂ ਦੀ ਗੱਲ ਆ, ਉਹਦੇ ਵਿੱਚ ਜਿਹੜੀ ਮੇਨ ਮੈਂ ਇੱਕ ਖਾਸ ਨੌਜਵਾਨ ਵੀਰਾਂ ਨੂੰ, ਪੰਜਾਬ ਦੇ ਜਿਹੜੇ ਨੌਜਵਾਨ ਵੀਰ ਆ ਉਹਨਾਂ ਨੂੰ ਇੱਕ ਤੁਹਾਡੇ ਚੈਨਲ ਰਾਹੀਂ ਇੱਕ ਮੈਸੇਜ ਜ਼ਰੂਰ ਦੇਣਾ ਚਾਹੂੰਗਾ ਤੇ ਇੱਕ ਤਾਂ ਜਿਹੜਾ ਕੋਈ ਵੀ ਮੁੱਦਾ ਆ ਨਾ, ਉਹਨੂੰ ਸਾਨੂੰ ਹਰ ਹਰ ਬੰਦੇ ਨੂੰ ਉਸ ਮੁੱਦੇ ਬਾਰੇ ਨੌਲੇਜ ਹੋਣੀ ਚਾਹੀਦੀ ਆ ਤੇ ਮੁੱਦਾ ਹੈ ਕੀ ਆ, ਕਿਉਂਕਿ ਥੋੜਾ ਜਿਹਾ ਮੈਂ ਤੁਹਾਤੋਂ ਸੁਣ ਲਿਆ, ਥੋੜਾ ਜਿਹਾ ਮੈਂ ਤੁਹਾਤੋਂ ਸੁਣ ਲਿਆ, ਉਹਦੇ ਨਾਲ ਗੱਲ ਨਹੀਂ ਬਣਦੀ। ਸੋ ਪੰਜਾਬ ਦੇ ਪਾਣੀਆਂ ਦਾ ਜਿਹੜਾ ਮੁੱਦਾ ਹੈ ਨਾ, ਉਹਨੂੰ ਬਿਲਕੁਲ ਜਿਹੜਾ ਖੋਲ ਕੇ ਲਿਖਿਆ ਗਿਆ। ਆਪਣੇ ਡਾਕਟਰ ਸੁਰਜੀਤ ਸਿੰਘ ਜਰਮਨੀ ਹੁਣੀ ਇੱਕ ਕਿਤਾਬ ਲਿਖੀ ਆ ਪੰਜਨਾਮਾ, ਪੰਜਾਬਨਾਮਾ, ਸੌਰੀ ਪੰਜਾਬਨਾਮਾ। ਉਹਦੇ ਵਿੱਚ ਉਹਨੇ ਪੰਜਾਬ ਪਾਣੀਆਂ ਦਾ ਮੁੱਦਾ ਨਾ, ਉਹਦੇ ਬਾਰੇ ਯਾਨੀ ਕਿ ਬੜੇ ਹੀ ਵਧੀਆ ਤਰੀਕੇ ਦੇ ਨਾਲ ਪੂਰੀ ਇਨਫੋਰਮੇਸ਼ਨ ਦੇ ਨਾਲ ਦਿੱਤਾ। ਸੋ ਤੁਹਾਡੇ ਚੈਨਲ ਥਰੂ ਮੈਂ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਇਹ ਇੱਕ ਸੁਨੇਹਾ ਦੇਣਾ ਚਾਹੁੰਦਾ ਆ ਤੇ ਇੱਕ ਤਾਂ ਜਿਹੜੀ ਨੌਲੇਜ ਆ ਉਹਨੂੰ ਆਪ ਪੜ੍ਹ ਕੇ ਤੇ ਸੁਣ ਕੇ ਉਹਨੂੰ ਇਕੱਠੀ ਕਰੋ। ਤੁਹਾਡਾ ਪੜ੍ਹਨਾ ਬਹੁਤ ਜ਼ਰੂਰੀ ਆ, ਕਿਉਂਕਿ ਜਿੰਨਾ ਚਿਰ ਤੁਸੀਂ ਪੜ੍ਹਦੇ ਨਹੀਂਗੇ, ਤੁਹਾਨੂੰ ਕੋਈ ਦੂਸਰਾ ਬੰਦਾ ਚਲਾਉਂਦਾ ਹੈ। ਤੇ ਇੱਕ ਇੱਕ ਸ਼ਾਰਟ ਜਿਹੇ ਫਾਰਮ ਹੈ ਜਿਹੜੀ ਪੰਜਾਬ ਨਾਮਾ ਕਿਤਾਬ ਆ ਨਾ, ਉਹ ਹਰ ਨੌਜਵਾਨ ਨੂੰ ਜ਼ਰੂਰ ਪੜ੍ਹਨੀ ਚਾਹੀਦੀ ਆ, ਕਿਉਂਕਿ ਉਹਦੇ ਵਿੱਚ ਡਾਕਟਰ ਸਾਹਿਬ ਨੇ ਤਕਰੀਬਨ ਤਕਰੀਬਨ ਹਰ ਮੁੱਦੇ ਜਿਹੜੇ ਆ ਉਹ ਛੂਹੇ ਆ, ਔਰ ਉਹਦੇ ਵਿੱਚ ਉਹਨੇ ਕੋਸ਼ਿਸ਼ ਕੀਤੀ ਆ ਵੀ ਉਹਨੂੰ ਸ਼ਾਰਟ ਫਾਰਮ ਦੇ ਵਿੱਚ ਉਹਦੀ ਵੱਧ ਤੋਂ ਵੱਧ ਨੌਲੇਜ ਦਿੱਤੀ ਜਾਵੇ। ਦੂਸਰਾ ਨੌਜਵਾਨਾਂ ਨੂੰ ਇੱਕ ਹੋਰ ਸੁਨੇਹਾ ਉਹ ਇਹ ਆ ਵੀ ਮੈਂ ਪਿਛਲੇ ਸਮੇਂ ਦੇ ਵਿੱਚ ਇਹ ਗੱਲ ਨੋਟ ਕਰਨ ਡਿਆ ਆ ਕਿ ਹਰ ਨੌਜਵਾਨ ਦਾ ਇੱਕ ਇਤਰਾਜ਼ ਆ, ਸਾਡੀ ਸ਼੍ਰੋਮਣੀ ਕਮੇਟੀ ਨਹੀਂ ਇਦਾਂ ਕਰਦੀ, ਸਾਡੀ ਸਰਕਾਰ ਨਹੀਂ ਇਦਾਂ ਕਰਦੀ, ਸਾਡਾ ਉਹ ਨਹੀਂ ਇਦਾਂ ਕਰਦਾ। ਮੈਨੂੰ ਲੱਗਦਾ ਵੀ ਮੈਂ ਉਸ ਪ੍ਰਤੀ ਇੱਕ ਆਪਣੇ ਮੈਗਜ਼ੀਨ ਦੇ ਵਿੱਚ ਇੱਥੇ ਲੇਖ ਵੀ ਛਾਪਿਆ। ਉਸ ਲੇਖ ਦਾ ਨਾਂ ਲਿਖਿਆ ਆ ਕਿ ਸਿੱਖ ਕੌਮ ਦੇ ਨੌਜਵਾਨਾਂ ਨੂੰ ਬੇਨਤੀ ਅਤੇ ਸੁਨੇਹਾ, ਔਰ ਉਹਨੂੰ ਜ਼ਰੂਰ ਪੜ੍ਹਨ ਉਹ। ਦੇਖੋ, ਅਸੀਂ ਕਿਸੇ ਨੂੰ ਪਹਿਲਾਂ ਕਹਿਣ ਤੋਂ ਵੀ ਸ਼੍ਰੋਮਣੀ ਕਮੇਟੀ ਨੇ ਇਦਾਂ ਕਰਦੀ ਜਾਂ ਫਲਾਨਾ ਨੇ ਇਦਾਂ ਕਰਦਾ, ਬਿਹਤਰ ਇਹ ਆ ਕਿ ਤੁਸੀਂ ਪਹਿਲਾਂ ਆਪਣੇ ਆਪ ਨੂੰ ਸੋਚੋ ਅਸੀਂ ਕੀ ਕਰਦੇ ਹਾਂ। ਹਰ ਨੌਜਵਾਨ ਨੂੰ ਹਰ ਨੌਜਵਾਨ ਨੂੰ ਇਹ ਜਿਹੜਾ ਕੁਐਸਚਨ ਆ, ਉਹਨੂੰ ਪਹਿਲਾਂ ਆਪਣੇ ਆਪ ਨੂੰ ਇਹ ਕਰਨਾ ਚਾਹੀਦਾ ਆ ਕਿ ਮੈਂ ਕੀ ਕਰਦਾ, ਮੈਂ ਪੰਜਾਬ ਲਈ ਕੀ ਕਰਦਾ, ਮੈਂ ਆਪਣੀ ਕੌਮ ਲਈ ਕੀ ਕਰਦਾ। ਜਿੱਦਣ ਉਹਨੇ ਕੁਐਸਚਨ ਆਪਣੇ ਆਪ ਨੂੰ ਕਰਨਾ ਸ਼ੁਰੂ ਕਰ ਦਿੱਤਾ, ਫਿਰ ਮੈਨੂੰ ਲੱਗਦਾ ਵੀ ਉਹ ਨੌਲੇਜ ਵੀ ਇਕੱਠੀ ਕਰਨੀ ਸ਼ੁਰੂ ਕਰ ਦਊਗਾ। ਜਿੱਦਣ ਉਹਨੂੰ ਇਹ ਸਾਰੇ ਮੁੱਦਿਆਂ ਤੇ ਨੌਲੇਜ ਹੋ ਗਈ, ਫਿਰ ਉਹਨੂੰ ਆਪਣੀ ਗੱਲ ਕਰਨ ਦਾ ਤਰੀਕਾ ਜਾਂ ਗੱਲ ਕਰਨ ਦਾ ਉਹਨੂੰ ਪਤਾ ਲੱਗ ਜਾਣਾ ਵੀ ਮੈਂ ਗੱਲ ਜਿਹੜੀ ਆ ਕਿੱਦਾਂ ਕਰਨੀ ਆ। ਸੋ ਨੌਜਵਾਨ ਵੀਰੋ, ਇਹ ਆਖਰ ਇਹ ਸਾਰਾ ਸਿਸਟਮ ਆ, ਅੱਜ ਨਹੀਂ ਤਾਂ ਕੱਲ ਨੂੰ ਤੁਹਾਨੂੰ ਆਪਣੇ ਹੱਥ 'ਚ ਲੈਣਾ ਪੈਣਾ ਆ। ਜਦ ਤੱਕ ਤੁਸੀਂ ਆਪਣੇ ਹੱਥ 'ਚ ਨਹੀਂ ਲੈਂਦੇ, ਉਦੋਂ ਤਾਈਂ ਇਹ ਜਿਹੜੀ ਖੱਜਲ ਖਰਾਬੀ ਅੱਜ ਤੁਸੀਂ ਇੱਥੇ ਝੱਲਦੇ ਆ, ਇਹ ਤੁਹਾਡੇ ਨਾਲ ਇਦਾਂ ਹੀ ਰਹਿਣੀ ਆ। ਤੇ ਪਲੀਜ਼ ਮੇਰਾ ਤਾਂ ਤੁਹਾਨੂੰ ਇਹ ਸੁਨੇਹਾ ਆ ਕਿ ਉੱਠੋ ਔਰ ਇਹ ਨੌਲੇਜ ਆ ਜਿਹੜੀ ਆਪ ਇਕੱਠੀ ਕਰਕੇ ਫਿਰ ਤੁਸੀਂ ਕਿਸੇ ਬੰਦੇ ਦੇ ਨਾਲ ਟੇਬਲ ਤੇ ਬੈਠ ਕੇ ਗੱਲ ਕਰ ਸਕਦੇ ਆ। ਜਦ ਤੱਕ ਤੁਸੀਂ ਟੇਬਲ ਟਾਕ ਕਰਨ ਨੂੰ ਤਿਆਰ ਨਹੀਂ ਗੇ, ਤੁਹਾਡੇ ਕੋਲ ਮਟੀਰੀਅਲ ਇਨ ਟੇਬਲ ਟਾਕ ਕਰਨ ਲਈ, ਤੁਸੀਂ ਕਿਸੇ ਬੰਦੇ ਦੇ ਨਾਲ ਕਿੱਦਾਂ ਗੱਲਬਾਤ ਕਰੋਗੇ? ਸੋ ਪਹਿਲਾਂ ਮੇਰਾ ਤਾਂ ਇਹ ਸੁਨੇਹਾ ਆ ਕਿ ਪਹਿਲਾਂ ਮਟੀਰੀਅਲ ਇਕੱਠਾ ਕਰੋ, ਨੌਲੇਜ ਇਕੱਠੀ ਕਰੋ, ਤਾਂ ਕਿ ਤੁਸੀਂ ਕਿਸੇ ਵੀ ਟੇਬਲ ਟਾਕ ਲਈ ਆਪਣੇ ਆਪ ਨੂੰ ਰੈਡੀ ਕਰ ਸਕੋ।
ਠੀਕ ਹੈ, ਠੀਕ ਹੈ।
ਹਾਂ।